ਸਤਿ ਸ੍ਰੀ ਅਕਾਲ ਜੀ, ਮੈਂ ਮੇਜਰ ਸਿੰਘ ਸੀੜੇ, ਤੁਸੀਂ ਦੇਖ ਰਹੇ ਹੋ Anmol heere Punjab de channel. ਅੱਜ ਪਟਿਆਲਾ ਰੋਡ ਸੁਨਾਮ ਵਿਖੇ ਨੌਜਵਾਨਾਂ ਵੱਲੋਂ ਇੱਕ ਉੱਦਮ ਉਪਰਾਲਾ ਕਰਕੇ ਫ਼ਤਹਿਗੜ੍ਹ ਸਾਹਿਬ ਤੋਂ ਆਉਂਦੀਆਂ ਸੰਗਤਾਂ ਦੇ ਲਈ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਦਾ ਲੰਗਰ ਲਗਾਇਆ ਗਿਆ। ਜਵਾਨਾਂ ਦੇ ਵਿੱਚ ਦੇਖਣ ਨੂੰ ਉਤਸ਼ਾਹ ਮਿਲਿਆ, ਕਿੱਥੇ ਵੱਖ-ਵੱਖ ਤਰ੍ਹਾਂ ਦੇ ਲੋਕ ਲੰਗਰ ਲਾਉਂਦੇ ਨੇ, ਇੱਥੇ ਨੌਜਵਾਨਾਂ ਵੱਲੋਂ ਉੱਦਮ ਉਪਰਾਲਾ ਕਰਕੇ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਦਾ ਇੱਕ ਲੰਗਰ ਵਿਸ਼ੇਸ਼ ਤੌਰ 'ਤੇ ਲਗਾਇਆ ਗਿਆ। ਅਸੀਂ ਨੇ ਕੁਝ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕੀਤੀ, ਅਸੀਂ ਤੁਹਾਨੂੰ ਸੁਣਾਵਾਂਗੇ ਉਹ ਨੌਜਵਾਨਾਂ ਦੀ ਗੱਲਬਾਤ ਵੀ ਉਹਨਾਂ ਨੇ ਕੀ ਕਿਹਾ। ਤੇ ਤੁਸੀਂ ਇੱਥੋਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਰੋਡ ਸੁਨਾਮ ਤੋਂ, ਜਿੱਥੇ ਨੌਜਵਾਨਾਂ ਨੇ ਇੱਕ ਉੱਦਮ ਉਪਰਾਲਾ ਕਰਕੇ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਦਾ ਲੰਗਰ ਲਗਾਇਆ ਗਿਆ। ਜਿਹੜੀ ਸੰਗਤ ਫ਼ਤਹਿਗੜ੍ਹ ਸਾਹਿਬ ਤੋਂ ਵਾਪਸ ਆ ਰਹੀ ਹੈ, ਉਹਨਾਂ ਦੇ ਲਈ ਇੱਕ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਇਹ ਨੌਜਵਾਨਾਂ ਦਾ ਇੱਕ ਉਪਰਾਲਾ ਸ਼ਲਾਘਾਯੋਗ ਹੈ, ਹਰ ਕੋਈ ਇਸ ਦੀ ਸ਼ਲਾਘਾ ਕਰ ਰਿਹਾ ਹੈ। ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ। ਤੁਸੀਂ ਪਟਿਆਲਾ ਰੋਡ ਸੁਨਾਮ ਤੋਂ ਇੱਥੋਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ। ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਦਾ ਲੰਗਰ ਨੌਜਵਾਨਾਂ ਵੱਲੋਂ ਜਿਹੜੀ ਫ਼ਤਹਿਗੜ੍ਹ ਸਾਹਿਬ ਦੀ ਸੰਗਤ ਵਾਪਸ ਆ ਰਹੀ ਹੈ, ਉਹਨਾਂ ਖਾਤਰ ਸਪੈਸ਼ਲ ਲੰਗਰ ਲਾਇਆ ਗਿਆ ਹੈ।
ਇਹ ਸੇਵਾ ਵੀਰੇ ਅਹ, ਦਸ਼ਮੇਸ਼ ਨਗਰ ਮੋੜਾਂ ਵਾਲੀ ਵੱਲੋਂ ਮੁੰਡਿਆਂ ਵੱਲੋਂ ਕੀਤੀ ਗਈ ਆ। ਸਾਡਾ ਗਰੁੱਪ ਬਣਿਆ ਹੋਇਆ ਵੀਰੇ।
ਸੇਵਾ ਆ ਵੀਰੇ ਆਪਣੇ ਭੰਗੂ ਪਰਿਵਾਰ ਵੱਲੋਂ ਆ ਗਈ, ਸਾਰੇ ਵੀਰੇ ਹੈਗੇ ਆ ਦੋਸਤਾਂ ਮਿੱਤਰਾਂ ਵੱਲੋਂ ਸਾਰੇ, ਤੇ ਆਪਣੇ ਇਹਦੇ ਸਿੱਖਾਂ ਦੇ ਵੱਲੋਂ ਸਾਡੇ ਪਰਿਵਾਰ ਨੇ ਵਿੱਚ ਦਰਸ਼ਨ ਐਮਸੀ ਹੋ ਗਏ, ਸਰਪੰਚ ਸਰਪੰਚ ਹੋ ਗਏ, ਬਾਕੀ ਨਾਜਰ ਕੇ ਹੋ ਗਏ ਆਪਣੇ ਪਿੰਡਾਂ ਦੇ ਵਿੱਚ ਹੈਗੇ, ਤੇ ਬਾਕੀ ਸਾਡਾ ਆਪਦਾ ਪਰਿਵਾਰ ਆ, ਸਾਰੇ ਦੋਸਤ ਮਿੱਤਰ ਨੇ, ਤੇ ਸਾਡਾ ਭੰਗੂ ਪਰਿਵਾਰ ਵੀ ਆ, ਸਾਡੇ ਸਾਰੇ ਯਾਰ ਦੋਸਤ ਨੇ ਬਈ, ਸਾਰੇ ਦਾ ਸਹਿਯੋਗ ਵੱਲੋਂ ਹੋਇਆਗਾ। ਤੇ ਬਾਕੀ ਸਾਡੇ ਘਰ ਲੰਡੇ ਲੰਡੇ ਪਰਿਵਾਰ ਹੋ ਗਏ, ਸਾਰਿਆਂ ਦਾ ਸਹਿਯੋਗ ਹੈ ਵੀਰੇ ਇਹ ਲੰਗਰ ਚਲਾਉਣ ਵਾਸਤੇ।
ਤਾਂ ਇਹ ਕਹਿਣਾ ਵੀ ਸਾਰਿਆਂ ਨੂੰ ਵੀ ਸਿੱਖੀ ਨਾਲ ਜੁੜੋ ਬਈ, ਬਹੁਤ ਪਿੱਛੜ ਰਹੇ ਨੇ ਸਿੱਖੀ ਤੋਂ, ਪਰ ਇਹ ਗੱਲ ਉਹ ਗਲਤ ਆ, ਠੀਕ ਹੈ, ਸਿੱਖੀ ਨਾਲ ਜੁੜੋ।
ਸਾਰਾ ਪਰਿਵਾਰ ਪਿੰਡ ਵਾਂਗੂ ਮਤਲਬ ਏਕਾ ਰੱਖਿਆ ਕਰੋ ਪਿੰਡ ਦੇ ਵਿੱਚ ਸਾਰਾ, ਤੇ ਜਿਵੇਂ ਸਾਡਾ ਸਾਨੂੰ ਸਾਡੇ ਸਾਰੇ ਪਰਿਵਾਰ ਇਕੱਠੇ ਹੋ ਕੇ ਨੇ ਲੰਗਰ ਲਾਇਆ, ਸਾਡੇ ਸਾਰੇ ਪਰਿਵਾਰ ਨੇ ਵੀ, ਸਾਡੇ ਪਿੰਡ ਨੇ, ਸਾਡੇ ਪੁਰਾਣੇ ਪ- ਪਿੰਡ ਦੇ ਨੇ।
ਸਿੱਖਾਂ 'ਚ ਬਈ, ਸਿੱਖਾਂ 'ਚ ਬਹੁਤ ਫਰਕ ਪੈਣ ਲੱਗ ਰਿਹਾ, ਇਕਜੁੱਟ ਹੋਣ ਦੀ ਲੋੜ ਆ, ਇਕਜੁੱਟ ਹੋ, ਠੀਕ ਹੈ ਜੀ, ਇਹ ਕਹਿਣਾ ਚਾਹੁੰਦੇ ਹਾਂ ਵੀਰੇ ਸਾਰਿਆਂ ਨੂੰ ਅਸੀਂ।
ਜੋ ਸ਼ਹੀਦੀ ਜੋੜ ਮੇਲਾ ਹੈ ਸਾਡੇ ਸਿੱਖਾਂ ਦਾ ਬਹੁਤ ਵੱਡਾ ਇਤਿਹਾਸ ਹੈ। ਜੋ ਸ਼ਹੀਦੀ ਜੋੜ ਮੇਲਾ ਹੈ, ਸਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਸਿੱਖਾਂ ਦੇ ਬੱਚਿਆਂ ਨੂੰ ਵੀ ਇਹ ਜੋੜ ਮੇਲੇ ਨੂੰ ਧਿਆਨ ਨਾਲ, ਮਤਲਬ ਕਿ ਤੁਸੀਂ ਅਹ, ਧਿਆਨ ਰੱਖੋ, ਬੱਚਿਆਂ ਦੇ ਮਾਪਿਆਂ ਨੂੰ ਸਿਖਾਇਆ ਜਾਵੇ। ਇਹਦਾ ਹੈਗਾ ਜੀ ਤੇ ਤਾਂ ਕਿ ਕੋਈ ਮਿੱਠਾ ਨਹੀਂ ਇਹ 'ਚ ਲਾਇਆ ਚਾਹੀਦਾ, ਨਾ ਕੋਈ ਬਰਫੀ, ਨਾ ਕੋਈ ਜਲੇਬੀ, ਨਾ ਕੁਝ ਵੀ, ਸਿਰਫ ਸਾਦਾ ਲੰਗਰ ਚਲਾਇਆ ਸੀ।
ਟੋਕ ਦਿਓ ਬਾਈ।
ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਕਿੰਨਾ ਜੋਸ਼ ਹੈ ਸੇਵਾ ਕਰਨ ਦਾ, ਇੱਕ ਆਪਣਾ ਉੱਦਮ ਉਪਰਾਲਾ ਕਰਕੇ ਕਿਵੇਂ ਰੋਡ ਦੇ ਉੱਤੇ ਜਾਂਦੇ ਰਾਹੀਗੀਰਾਂ ਨੂੰ ਇੱਕ ਲੰਗਰ ਛਕਾ ਕੇ ਆਪਣੀ ਸੇਵਾ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ, ਨੌਜਵਾਨਾਂ ਵੱਲੋਂ ਕਿੰਨੀ ਸੇਵਾ ਕੀਤੀ ਜਾ ਰਹੀ।